ਕਿ ਪੰਜਾਬ ਜਿਹੀ ਕੋਈ ਥਾਂ ਨਹੀਂ ਹੋਣੀ, ਪੰਜਾਬ ਜਿਹੀ ਕੋਈ ਥਾਂ ਨਹੀਂ ਹੋਣੀ, ਮੇਰੀ ਮਾਂ ਜਿਹੀ ਕੋਈ ਮਾਂ ਨਹੀਂ ਹੋਣੀ। ਲੱਖ ਬਰਫੀਲੀਆਂ ਵਗਣ ਹਵਾਵਾਂ, ਲੱਖ ਬਰਫੀਲੀਆਂ ਵਗਣ ਹਵਾਵਾਂ, ਬੋਹੜ ਜਿਹੀ ਠੰਡੀ ਛਾਂ ਨਹੀਂ ਹੋਣੀ। ਤੇ ਵੇਖੀਂ ਦਿਲ ਨਾ ਮੰਗ ਬੈਠੀਂ ਮੇਰਾ, ਵੇਖੀਂ ਦਿਲ ਨਾ ਮੰਗ ਬੈਠੀਂ ਮੇਰਾ, ਤੈਨੂੰ ਮੈਥੋਂ ਨਾਂਹ ਨਹੀਂ ਹੋਣੀ, ਤੈਨੂੰ ਮੈਥੋਂ ਨਾਂਹ ਨਹੀਂ ਹੋਣੀ। ਸ਼ੇਰ ਦੇਖਣਾ ਕਿ ਉਹ ਢਹਿ ਗਿਆ ਜੇ ਫੌਜਾਂ ਦਾ ਮੋਹਰੀ, ਉਹ ਢਹਿ ਗਿਆ ਜੇ ਫੌਜਾਂ ਦਾ ਮੋਹਰੀ, ਮਿਲੀ ਭਰਾਵਾਂ ਦੀ ਬਾਂਹ ਨਹੀਂ ਹੋਣੀ। ਤੇ ਪਰਵਾਨਾ ਜਿਉਂਦਾ ਫਿਰਦਾ ਅਜੇ ਬਖਤਾਵਰ, ਪਰਵਾਨਾ ਜਿਉਂਦਾ ਫਿਰਦਾ ਅਜੇ ਬਖਤਾਵਰ, ਬਲਦੀ ਕੋਈ ਸ਼ਮ੍ਹਾ ਨਹੀਂ ਹੋਣੀ, ਤੇ ਤੈਨੂੰ ਮੈਥੋਂ ਨਾਂਹ ਨਹੀਂ ਹੋਣੀ।